ਕਿਸਾਨਾਂ ਦੀਆਂ ਫਸਲਾਂ ਹੜ੍ਹਾਂ ਦੇ ਕਾਰਨ ਕਾਫੀ ਖਰਾਬ ਹੋ ਚੁੱਕੀਆਂ, ਕਾਫੀ ਨੁਕਸਾਨ ਹੈ ਜਿਹੜਾ ਕਿ ਅ, ਪੰਜਾਬ ਨੂੰ ਹੋਇਆ ਤੇ ਦੂਜੇ ਪਾਸੇ ਉੱਥੇ ਹੀ ਹੜ੍ਹਾਂ ਦੀ ਮਾਰ ਨੂੰ ਲੈ ਕੇ ਲਗਾਤਾਰ ਅ, ਦੱਸਦੀ ਹੈ ਕਿ ਸੁਖਪਾਲ ਸਿੰਘ ਖਹਿਰਾ ਆਪ ਸਰਕਾਰ ਦੇ ਉੱਤੇ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹਰ ਵਾਰ ਵਾਅਦਾ ਕੀਤਾ ਜਾਂਦਾ ਹੈ ਕਿ ਜਲਦ ਮੁਆਵਜ਼ਾ ਦਿੱਤਾ ਜਾਵੇਗਾ, ਪਰੰਤੂ ਇਹ ਇਕੱਲਾ ਐਲਾਨ ਹੀ ਕੀਤਾ ਜਾਂਦਾ ਹੈ, ਪਰੰਤੂ ਇਹ ਐਲਾਨ ਹੈ ਜਿਹੜਾ ਕਿ ਕਰਨ ਤੋਂ ਬਾਅਦ ਵੀ ਵਾਅਦਾ ਨਹੀਂ ਪੁਗਾਇਆ ਜਾਂਦਾ। ਤੇ ਜਿਸ ਤੋਂ ਬਾਅਦ ਉਹਨਾਂ ਨੇ ਸੋਨੀਆ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਨੇ ਅ, ਸਾਧੇ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਉੱਤੇ ਕਈ ਹੋਰ ਪਲਟਵਾਰ ਹੈ ਜਿਹੜੇ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬੀਆਂ ਨੇ ਬਹੁਤ ਤਕੜੇ ਹੋ ਕੇ ਮਦਦ ਕੀਤੀ ਆ, ਐਨ ਆਰ ਆਈਜ਼ ਨੇ ਬਾਹਰੋਂ ਮਦਦ ਕੀਤੀ ਆ, ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਕੋਈ ਕਸਰ ਹੀ ਨਹੀਂ ਛੱਡੀ। ਪਰ ਮੈਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ, ਬੋਕਰ ਨੂੰ ਪੁੱਛਣਾ ਚਾਹੁੰਦਾ, ਹਲੇ ਜਾਇਜ਼ਾ ਹੀ ਲਈ ਜਾਣਾ ਤੁਸੀਂ? ਜਿਹੜਾ ਉੱਠਦਾ ਵਾ ਪਜਾਮਾ ਟੰਗ ਕੇ ਕਿਸੇ ਧੁੰਨੀ ਧੁੱਸੀ ਤੇ ਪਹੁੰਚ ਜਾਂਦਾ, ਅਖੇ ਜੀ ਕੀ ਕਰਨਾ ਹੈ, ਜਾਇਜ਼ਾ ਲੈਣਾ ਹੈ ਜੀ। ਜਿਹੜਾ ਉੱਠਦਾ ਕਿਸ਼ਤੀ 'ਚ ਬਹਿ ਕੇ ਐਵੇਂ ਗੇੜੇ ਕੱਢੀ ਜਾਂਦੇ ਦਰਿਆ ਦੇ ਵਿੱਚ, ਅਖੇ ਜੀ ਜਾਇਜ਼ਾ ਲੈਣਾ ਵਾ। ਜਾਇਜ਼ੇ ਦੀ ਕੋਈ ਹੱਦ ਹੁੰਦੀ ਆ। ਜਾਇਜ਼ਾ ਤਾਂ ਤੁਸੀਂ ਅੱਜ ਦੀ ਟੈਕਨੋਲੋਜੀ ਜਿਹੜੀ ਆ, ਉਹ ਤਾਂ ਤੁਸੀਂ ਸੈਟੇਲਾਈਟ ਮੈਪਿੰਗ ਨਾਲ ਸਾਰੇ ਪੰਜਾਬ ਦਾ ਜਾਇਜ਼ਾ ਵਾ। ਜੇ ਬਹੁਤ ਤੁਹਾਨੂੰ ਤਕਲੀਫ ਆ ਤਾਂ ਕਿਸੇ ਇੱਕ ਦਿਨ ਜਹਾਜ਼ ਵਿੱਚ ਜਾਂ ਹੈਲੀਕਾਪਟਰ ਤੁਹਾਡੇ ਕੋਲ ਆ ਜਿਹੜਾ ਭਗਵੰਤ ਦਾ, ਉਹ ਚ ਗੇੜਾ ਮਾਰ ਕੇ ਦੇਖ ਲਓ, ਤੁਹਾਨੂੰ ਪਤਾ ਇਹ ਜਾਇਜ਼ਾ ਵਾ। ਕੁਐਸਚਨ is ਕਿ ਪਿਛਲੇ ਇੰਨੇ ਦਿਨਾਂ ਤੋਂ ਤੁਸੀਂ ਭਰਪਾਈ ਕੀ ਕੀਤੀ ਨੁਕਸਾਨ ਦੀ? ਹੁਣ ਕੱਲ ਫੇਰ ਪਰਸੋਂ ਕੇਜਰੀਵਾਲ ਤੇ ਸਿਸੋਡੀਆ ਆ ਗਏ ਜੀ। ਦੇਖੋ, ਪਹਿਲੀ ਗੱਲ ਸੁਣੋ ਚੰਗੀ ਤਰ੍ਹਾਂ ਪੰਜਾਬੀਓ, ਇਹ ਚੀਫ ਮਿਨਿਸਟਰ ਦੇ ਕਾਫਲਾ ਲੈ ਕੇ ਆਇਆ। ਚੀਫ ਮਿਨਿਸਟਰ ਡਰਦਾ ਕਿ ਪਤਾ ਨਹੀਂ ਲੁੱਕ ਗਿਆ ਜਾਂ ਦਾਰੂ ਪੀਤੀ ਸੀ, ਮੈਨੂੰ ਨਹੀਂ ਪਤਾ। ਉਹ ਜਾ ਕੇ ਕਹਿੰਦਾ ਜੀ ਮੈਂ ਤਾਂ ਬਿਮਾਰ ਹੋ ਗਿਆ, ਔਰ ਜਿੱਦਣ ਦਾ ਹੜ੍ਹ ਪ੍ਰੋਗਰਾਮ ਚੱਲਣ ਡਿਆ ਉਹ ਬਿਮਾਰ ਹੀ ਚੱਲੀ ਆਉਂਦਾ, ਜਾਂ ਉਹ ਮਾੜਾ ਮੋਟਾ ਪੈਗ ਲਾਈ ਜਾਂਦਾ ਤੇ ਨਾਲ ਜਾਂ ਬਿਮਾਰ ਚੱਲੀ ਆਉਂਦਾ। ਤੇ ਕੇਜਰੀਵਾਲ ਨੇ ਭਗਵੰਤ ਮਾਨ ਦਾ Z Z plus security ਕਾਫਲਾ ਪਰਸੋਂ ਬਾਹੋਪੁਰ ਸੁਲਤਾਨਪੁਰ ਲੋਧੀ ਲੈ ਕੇ ਆਇਆ। ਫਿਰ ਛਾਉਣੀ ਬਣਾਉਂਦੇ ਨੇ ਸਾਰੀ ਕਿ ਜਿੰਨੇ ਰਾਹਤ ਲੈ ਕੇ ਆਉਂਦੇ ਨੇ ਨਾ ਜੇ ਸਮੱਗਰੀ, ਪਹਿਲਾਂ ਉਹਨਾਂ ਦੇ ਨਾਕੇ ਲਾਉਂਦੇ ਨੇ ਕਿ ਤੁਸੀਂ ਅੱਗੇ ਨਹੀਂ ਆਉਣਾ, ਕੇਜਰੀਵਾਲ ਸਾਹਿਬ ਆਏ ਹੋਏ ਨੇ, ਸਿਸੋਡੀਆ ਸਾਹਿਬ ਆਏ ਹੋਏ ਨੇ। ਔਰ ਕੇਜਰੀਵਾਲ ਨੂੰ ਸਿਰਫ ਫੋਟੋ ਆਪਸ ਲਈ ਇੱਕ ਕਿਸ਼ਤੀ ਵਿੱਚ ਚੜਾਇਆ, ਇੱਕ ਦਰਿਆ ਦਾ ਐ ਗੇੜਾ ਜਿਹਾ ਕੱਢਿਆ ਤੇ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਫੁਰ। ਇੱਕ ਇਹਨਾਂ ਦਾ ਵੱਡਾ ਖੁਸ਼ਾਮਦੀ ਮਿਨਿਸਟਰ ਮੈਂ ਦੇਖਿਆ, ਲਾਲਜੀਤ ਭੁੱਲਰ, ਉਹ ਐਵੇਂ ਪਜਾਮੇ ਟੰਗ ਕੇ ਨਾਲ ਸਿਸੋਡੀਏ ਦੇ ਨਾਲ ਤੁਰਿਆ ਜਾਂਦਾ। ਸਿਸੋਡੀਆ ਸਾਹਿਬ ਆ ਗਏ ਜੀ, ਆਮ ਆਦਮੀਆਂ ਦੀ ਸਰਕਾਰ ਹੈ। ਉਹ ਪਿੱਛੋਂ ਹੋਰ ਦੋ ਚਾਰ ਇਦਾਂ ਦੇ ਜਿਹੜੇ ਚਮਚੇ ਜੇ ਖੜੇ ਕੀਤੇ, ਹਾਂਜੀ ਹਾਂਜੀ ਆਮ ਦੀ ਆਮ ਦੀ ਕਿੱਥੋਂ ਸਰਕਾਰ ਹੈ ਯਾਰ? ਤੁਸੀਂ ਤਾਂ ਯਾਰ ਖਾਸੋ ਤੋਂ ਖਾਸੋ ਤੋਂ ਖਾਸੋ ਟਪਾ ਦਿੱਤੀਆਂ ਹੱਦਾਂ। ਸੁਪਰ ਵੀਆਈਪੀ ਜਹਾਜ਼ਾਂ ਤੋਂ ਹੈਲੀਕਾਪਟਰਾਂ ਤੋਂ ਥੱਲੇ ਉਤਰਨ ਵਾਲੇ ਬੰਦੇ ਨੇਗੇ। ਔਰ ਇਹਨਾਂ ਦੇ ਆ ਜਿਹੜੀ ਇੱਕ ਸੋਨੀਆ ਮਾਨ ਹੈ ਜੀ, ਇੱਕ ਚਲੋ ਸਾਡੀ ਭੈਣ ਹੈ ਵਿਚਾਰੀ, ਉਹਨੇ ਹੁਣ ਤਾਜ਼ਾ ਉਹਨੂੰ ਸ਼ੌਂਕ ਚੜਿਆ, ਉਹ ਹੁਣ ਪੰਜਾਬ ਦਾ ਇੱਕ ਵਾਰੀ ਕੈਮਰਾ ਘੁਮਾਈ ਇਹਨਾਂ ਨੂੰ ਜਿਹੜਾ ਆ ਆ ਸਾਰੇ ਮਿਹਨਤ ਕਿਰਤ ਕਰਨ ਵਾਲੇ ਲੋਕਾਂ ਨੂੰ, ਜੱਟਾਂ ਜ਼ਿਮੀਂਦਾਰਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਪਤਾ ਕੀ ਸਮਝਾ ਰਹੀ, ਇੱਧਰ ਕਰਿਓ ਕੈਮਰਾ ਕਰਨ। ਉਹ ਕਹਿੰਦੀ ਆ ਕਿ ਮੋਰ੍ਹਾ ਕਿੱਦਾਂ ਬੰਦ ਕਰਨਾ ਹੈ ਤੁਸੀਂ ਮੇਰੇ ਤੋਂ ਸਿੱਖਣਾ ਵਾ।
ਤੁਹਾਨੂੰ ਨਹੀਂ ਪਤਾ ਮੋਰ੍ਹਾ ਕਿੱਦਾਂ ਭਰਨਾ ਬੰਨ। ਉੱਥੇ ਬੰਨ ਜਿਹੇ ਤੇ ਖੜੇ ਹੋ ਕੇ ਅਖੇ ਇੱਕ ਬੋਰੀ ਲੈਣੀ ਹੈ, ਉਸ ਬੋਰੀ ਦੇ ਵਿੱਚ ਰੇਤਾ ਭਰਨੀ ਹੈ, ਫਿਰ ਉਸ ਬੋਰੀ ਨੂੰ ਐ ਘੁਮਾ ਕੇ ਤੇ ਮੋਰੇ ਦੇ ਵਿੱਚ ਠੁੱਸ ਦੇਣਾ ਹੈ, ਠੁੱਸ ਦੇਣਾ। ਅੱਧੇ ਬੰਦੇ ਜਿੱਦਾਂ ਅਸਰਾਨੀ ਨਹੀਂ ਸੀ ਇੱਕ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ 'ਚ, ਅੱਧੇ ਬੰਦੇ ਇਧਰਲੇ ਪਾਸੇ ਚੱਲ ਜਾਓ, ਅੱਧੇ ਬੰਦੇ ਇਧਰਲੇ ਚੱਲ ਜਾਓ, ਐਵੇਂ ਅਖੇ ਅੱਧੇ ਬੰਦੇ ਮੋਰੇ 'ਚ ਠੁੱਸਣ ਲਈ ਐ ਨੂੰ ਚੱਲ ਜਾਓ, ਅੱਧੇ ਜਿਹੜੇ ਐ ਨੂੰ ਲੰਘ ਜਾਓ। ਬਾਬਾ ਜੀ ਬਹੁਤਾ ਹੀ ਪਾਣੀ ਆ ਚੱਲਿਆ ਵਾ। ਉਹ ਨਲਾਇਕੋ, ਇਹ ਪਾਣੀ ਦੋ ਹਜ਼ਾਰ ਤੇਈ 'ਚ ਵੀ ਆਇਆ ਸੀਗਾ। ਕਮਲਿਓ ਕਮਲਿਓ, ਅਠਾਸੀ 'ਚ ਪੂਰਾ ਰਿਕਾਰਡਡ ਆ ਔਰ ਦੋ ਹਜ਼ਾਰ ਤੇਈ ਵਿੱਚ ਸਾਰੇ ਪੰਜਾਬ ਦੇ ਕੱਲੇ ਕੱਲੇ ਥਾਂ ਤੋਂ ਜਿੱਥੇ ਤੁਸੀਂ ਬੰਨ ਟੁੱਟਿਆ, ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ ਹੈ। ਤਿੰਨ ਚਾਰ ਮਹੀਨੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਮੀਟਿੰਗ ਸੱਦੀ। ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ ਉਹਨਾਂ ਨੂੰ ਸਾਰੇ ਤੁਸੀਂ ਬੰਨ ਨੂੰ ਮਜ਼ਬੂਤ ਕਰਦੀ, ਸਾਰੇ ਦਰਿਆਵਾਂ ਦੀ ਡੀਸਿਲਟਿੰਗ ਦਾ ਪ੍ਰਬੰਧ ਕਰਦੀ, ਸਾਰੀਆਂ ਵਹੀਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ, ਜਿੱਦਾਂ ਸਾਡੇ ਢਿਲਵਾਂ ਦੇ ਪੁਲ ਜੀਟੀ ਰੋਡ ਦੇ ਉੱਤੇ ਥੱਲੇ ਅੜਿੱਕਾ ਪਿਆ, ਜਿਹਦੇ ਕਰਕੇ ਆ ਨੰਗਲ ਦਾ ਸਾਰਾ ਇਲਾਕਾ ਜਿਹੜਾ ਬੈਕ ਮਾਰ ਕੇ ਪਾਣੀ ਆਉਂਦਾ ਸੀਗਾ। ਕਿਸੇ ਨੇ ਕੋਈ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਨਹੀਂ ਕੀਤੀ। ਇੱਕ ਇਹਨਾਂ ਦੀ ਕੋਈ ਮਾਣੂਕੇ ਐਮਐਲਏ ਅੱਜ ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ, ਉਹ ਬੋਰੇ ਨੂੰ ਸਿਰ ਚ ਪਾ ਕੇ ਐਵੇਂ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਕੀ ਚਾਹੀਦਾ। ਅੱਛਾ, ਇੱਕ ਇਹਨਾਂ ਦਾ ਲਾਲਜੀਤ ਭੁੱਲਰ, ਦੇਖੋ ਕਿੱਡੀ ਹੋਛੀ ਹਰਕਤ ਹੈ। ਗਰੀਬ ਆਦਮੀ ਇਕੱਠੇ ਹੋਏ ਹੋਏ ਨੇ, ਚਲੋ ਗਰੀਬਾਂ ਦੀ ਤਾਂ ਮਜਬੂਰੀ ਆ, ਉਹਨਾਂ ਨੂੰ ਪੰਜਾਹ ਹਜ਼ਾਰ ਦੀ ਤੱਥੀ ਕੱਢ ਕੇ ਪੰਜ ਸੌ ਪੰਜ ਸੌ ਤੈਨੂੰ ਵੀ ਦੇਣਾ ਬੀਬੀ, ਤੈਨੂੰ ਵੀ ਦੇਣਾ। ਕੀ ਇਹ ਫਲੱਡ ਰਿਲੀਫ ਹੈ? Flood relief is a complete package by the government of India, one package, and second package is by the government of Punjab. ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ ਚਾਰ ਛੇ ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ। ਅਗਰ ਹੜ੍ਹ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ, ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ, ਜਿਹੜੀਆਂ ਫਸਲਾਂ ਖਰਾਬ ਹੋਣਗੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਨੇ ਆ? ਕੁਛ ਨਹੀਂ ਕਰ ਸਕੇ। ਬਸ ਐਵੇਂ ਆ ਲੱਲਾ ਭੱਬਾ ਆ Video ਬਣਾਤੀ, ਭਗਵੰਤ ਮਾਨ ਨੇ ਕਿਸੇ ਦੇ ਗਲ ਲੱਗ ਕੇ ਰੋ ਲਿਆ, ਕਿਸੇ ਥੱਲੇ ਭੁੰਜੇ ਰੱਖ ਕੇ ਰੋਟੀ ਲੈ ਲਈ। ਕੀ are these flood affected measures? ਇੱਕ ਗੱਲ ਨਾ ਕੱਲ ਮਨਿੰਦਰਜੀਤ ਸਿੱਧੂ ਨੇ ਬੜੀ ਤਕੜੀ ਐਕਸਪੋਜ਼ ਕਰਤੀ ਆ। ਜਿਹੜਾ ਕੇਜਰੀਵਾਲ ਤੇ ਸਿਸੋਡੀਆ ਉਹ ਤਿੰਨ ਹਫ਼ਤਿਆਂ ਦੇ ਪੰਜਾਬ ਨਹੀਂ ਵੜੇ ਜੀ। ਨਾ ਸਾਡੇ ਪ੍ਰਾਈਮ ਮਿਨਿਸਟਰ ਨੇ ਟਵੀਟ ਕੀਤਾ, ਨਾ ਕਿਸੇ ਨੈਸ਼ਨਲ ਮੀਡੀਆ ਨੇ ਪੰਜਾਬ ਵੱਲ ਕੋਈ ਝਾਤ ਹੀ ਮਾਰੀ ਵੀ ਅਠਾਰਾਂ ਉੱਨੀ ਜ਼ਿਲ੍ਹੇ ਹੜ੍ਹ 'ਚ ਡੁੱਬ ਗਏ ਨੇ, ਕਿਸੇ ਨੇ ਨਹੀਂ ਦਿਖਾਇਆ। ਤੇ ਕੇਜਰੀਵਾਲ ਤਿੰਨ ਹਫ਼ਤਿਆਂ ਦਾ ਕੇਜਰੀਵਾਲ ਤੇ ਸਿਸੋਡੀਆ ਪੰਜਾਬ ਨਹੀਂ ਵੜੇ। ਹੁਣ ਪਤਾ ਲੱਗਿਆ ਮਨਿੰਦਰਜੀਤ ਸਿੰਘ ਸਿੱਧੂ ਨੇ ਲੋਕ ਟੀਵੀ ਵਾਲੇ ਨੇ ਕਿਹਾ, ਮੈਂ ਵੀ ਟਵੀਟ ਕੀਤਾ, ਮੇਰੇ ਟਵਿੱਟਰ ਐਕਸ ਤੇ ਜਾ ਕੇ ਦੇਖ ਸਕਦੇ ਹੋ, ਕਿ ਜਿੱਦਣ ਇਹਨਾਂ ਦੀ ਤਰੀਕ ਸੀਗੀ ਸ਼ਰਾਬ ਘੁਟਾਲੇ ਦੀ ਦਿੱਲੀ ਪੀਐਮਐਲਏ ਕੋਰਟ ਵਿੱਚ, ਇਹਨਾਂ ਨੇ ਦੇਖਿਆ ਯਾਰ ਸ਼ਰਾਬ ਘੁਟਾਲੇ ਵਿੱਚ ਜਾਵਾਂਗੇ, ਉੱਥੇ ਪ੍ਰੋਸੀਡਿੰਗ ਅੱਗੇ ਵਧੇਗੀ, ਗਵਾਹੀਆਂ ਚੱਲਣਗੀਆਂ, ਦੋ ਕੰਮ ਕਰ ਲੈਨੇ ਆ, ਉਧਰ ਪਾ ਦਿੰਨੇ ਐਗਜ਼ੈਂਪਸ਼ਨ ਕਿ ਪੰਜਾਬ ਦੇ ਵਿੱਚ ਫਲੱਡਸ ਆਏ ਹੋਏ ਨੇ, ਤੇ ਪੰਜਾਬ ਦੇ ਬਹਾਨੇ ਅਸੀਂ ਉਹ ਤਰੀਕ ਉੱਥੋਂ ਲੈ ਲੈਂਦੇ, ਐਗਜ਼ੈਂਪਸ਼ਨ ਲਈ ਆ ਮਿੱਥ ਕੇ। ਇਹਨਾਂ ਨੂੰ ਪੁੱਛੋ, ਤੁਸੀਂ ਤਿੰਨ ਹਫ਼ਤੇ ਜਦੋਂ ਦਾ ਵੀਹ ਪੱਚੀ ਦਿਨ ਦਾ ਪਾਣੀ ਦਰਿਆਵਾਂ 'ਚ ਚੜ੍ਹ ਗਿਆ, ਤੁਸੀਂ ਪਹਿਲਾਂ ਕਿਉਂ ਨਹੀਂ ਆਏ? ਸਿਰਫ ਆਪਣੀ ਕੋਰਟ ਦੀ ਕਾਰਵਾਈ ਦੀ ਅਦਾਲਤ ਤੋਂ ਸ਼ਰਾਬ ਘੁਟਾਲੇ 'ਚ ਬਚਣ ਵਾਸਤੇ ਤੁਸੀਂ ਪੰਜਾਬ ਨਾਲ ਐਡਾ ਵੱਡਾ ਕੋਝਾ ਮਜ਼ਾਕ ਕਰ ਸਕਦੇ ਹੋ ਯਾਰ? ਐਡੇ ਵੱਡੇ ਲੈਵਲ ਦੇ ਫਰਾਡ ਬੰਦੇ ਤੁਸੀਂ ਨਿਕਲ ਆਏ ਹੋ। ਤੁਸੀਂ ਪੰਜਾਬ ਦੇ ਨਾਲ, ਮਤਲਬ ਪੰਜਾਬ ਦੇ ਲੋਕਾਂ ਨੂੰ ਸਮਝਦੇ ਕੀ ਹੋ ਤੁਸੀਂ? ਪੰਜਾਬ ਦੇ ਲੋਕਾਂ ਨੂੰ ਤੁਸੀਂ ਕੋਈ ਮੂਰਖ ਲੋਕ ਸਮਝਦੇ ਹੋ? ਆ ਜਿੰਨੇ ਸਾਡੇ ਇੱਥੇ ਖੜੇ ਤੇ ਬਾਹਰ ਦੁਨੀਆ ਭਰ ਤੋਂ ਲੈ ਕੇ ਜਿਹੜੇ ਸਾਡੇ ਨੌਜਵਾਨ, ਉਹਨਾਂ ਦੀ ਇੱਕ ਵਾਰੀ ਸਪਿਰਿਟ ਤਾਂ ਦੇਖੋ ਕੇਜਰੀਵਾਲ ਸਾਹਿਬ, ਅਸੀਂ ਮਰ ਤਾਂ ਸਕਦੇ ਹਾਂ। ਔਰ ਬਹੁਤ ਸੋਹਣਾ ਇੱਕ ਜਥੇਦਾਰ ਨੇ ਕਿਹਾ, ਉਹ ਕਹਿੰਦਾ, ਕੇਜਰੀਵਾਲ ਕਹਿੰਦਾ ਵਾ ਅਖੇ ਹਮ ਦਿੱਲੀ ਮੇਂ ਸੇ ਰਾਸ਼ਨ।